ਸੀ। ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ, ਕੋਈ ਪੁੱਛਦੇ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ, ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ। ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ। ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ। ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ। ਕਹਿੰਦੇ ਨਾ। ਅਸੀਂ ਕਿਹਾ ਤੁਹਾਨੂੰ 6 ਮਹੀਨੇ ਪਹਿਲਾਂ ਦੇ ਚਿੱਠੀਆਂ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ, ਤੁਹਾਡੇ ਕੋਟੇ ਦਾ 21 ਮਈ ਤੋਂ 21 ਮਈ ਤੱਕ ਪਾਣੀ ਮਿਲਦਾ, ਵੀ ਤੁਸੀਂ ਮਈ ਤੋਂ ਪਹਿਲਾਂ ਨਿਬੇੜੋਗੇ ਕੰਮ। ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ, ਭਾਵੇਂ 9-9 ਵਜੇ ਸੀ। ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ, ਕੋਈ ਪੁੱਛਦੇ ਨਹੀਂ।
ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ। ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ। ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ। ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ। ਕਹਿੰਦੇ ਨਾ। ਅਸੀਂ ਕਿਹਾ ਤੁਹਾਨੂੰ 6 ਮਹੀਨੇ ਪਹਿਲਾਂ ਦੇ ਚਿੱਠੀਆਂ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ, ਤੁਹਾਡੇ ਕੋਟੇ ਦਾ 21 ਮਈ ਤੋਂ 21 ਮਈ ਤੱਕ ਪਾਣੀ ਮਿਲਦਾ, ਵੀ ਤੁਸੀਂ ਮਈ ਤੋਂ ਪਹਿਲਾਂ ਨਿਬੇੜੋਗੇ ਕੰਮ। ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ, ਭਾਵੇਂ 9 ਵਜੇ।